ਅੱਜ ਇੱਥੇ ਨਾਲੇ ਦੀ ਜਗ੍ਹਾ।
ਅੱਜ ਅਸੀਂ ਇਸ ਵੇਲੇ ਬਿਲਕੁਲ ਅਜਨਾਲਾ ਸ਼ਹਿਰ ਦੇ ਕੰਢੇ ਤੇ ਖੜ੍ਹੇ ਹਾਂ। ਇਹ ਜਿਹੜੀ ਸੜਕ ਆ ਅਜਨਾਲੇ ਤੋਂ ਅੰਬ ਕੋਟਲੀ ਪਿੰਡ ਨੂੰ ਅੱਗੇ ਹਰੜ ਕਲਾਂ, ਹਰੜ ਖੁਰਦ ਨੂੰ ਜਾਂਦੀ ਹੈ। ਇਹ ਬਹੁਤ ਪੁਰਾਣਾ, 20 ਸਾਲ ਤੋਂ ਇਸ ਇਲਾਕੇ ਦੇ ਪਿੰਡਾਂ ਵਾਲਿਆਂ ਦੀ ਬੜੀ ਅਹਿਮ ਮੰਗ ਸੀਗੀ ਕਿ ਅਜਨਾਲੇ ਸ਼ਹਿਰ ਦਾ ਸਾਰਾ ਕੂੜਾ ਜਿਹੜਾ ਇੱਥੇ ਆ ਜਾਂਦਾ ਤੇ ਇੱਥੇ ਲੋਕਾਂ ਕੋਲ ਲੰਘਣਾ ਜਿਹੜਾ ਉਹ ਔਖਾ ਹੋਇਆ ਸੀਗਾ, ਬਹੁਤ ਸਮੈਲ ਆਉਂਦੀ ਸੀ, ਕੁੱਤੇ ਸੀਗੇ, ਗੰਦ ਸੜਕ ਤੇ ਆ ਜਾਂਦਾ ਸੀ। ਅਸੀਂ 1 ਕਰੋੜ 26 ਲੱਖ ਰੁਪਈਆ ਲਾ ਕੇ ਕੂੜੇ ਦੀ ਸਾਂਭ ਸੰਭਾਲ ਲਈ ਜਿਹੜਾ ਇੱਕ ਯੂਨਿਟ ਹੈ, ਉਹ ਨਗਰ ਪੰਚਾਇਤ ਅਜਨਾਲਾ ਦੇ ਦਫ਼ਤਰ ਵਿੱਚ ਜਿਹੜਾ ਉਹਦੇ ਪਿੱਛੇ ਜਗ੍ਹਾ ਉੱਥੇ ਲਾਇਆ ਔਰ ਅਸੀਂ ਇਹਨੂੰ ਪੂਰਾ ਸਾਫ਼ ਕਰ ਰਹੇ, ਥੱਲੇ ਤੱਕ ਕਲੀਨ ਕਰ ਰਹੇ। ਲੋਕਾਂ ਦੀ ਮੰਗ ਸੀਗੀ। ਇਹਨੂੰ ਕਲੀਨ ਕਰਕੇ ਪੂਰਾ ਐ ਕਲੀਨ ਕਰ ਦੇਣਾ, ਕਿਸੇ ਕਿਸਮ ਦੀ ਇੱਥੇ ਪ੍ਰੋਬਲਮ ਨਾ ਰਵੇ। ਇੱਥੇ ਹੁਣ ਬਹੁਤ ਘੱਟ, ਉਹ ਵੀ ਅਸੀਂ ਇੱਕ ਹੋਰ ਪ੍ਰਬੰਧ ਕਰਾਂਗੇ। ਅਜੇ ਹਾਲ ਦੀ ਘੜੀ ਮਤਲਬ ਬਹੁਤ ਘੱਟ, ਜਿੱਦਾਂ ਮੰਨ ਲਓ ਕਿ ਜੇ ਪੰਜ ਟਰਾਲੀਆਂ ਆਉਂਦੀਆਂ ਤਾਂ ਸਿਰਫ ਇੱਕ ਟਰਾਲੀ ਇਕੱਲੀ ਮਿੱਟੀ ਵਾਲੀ ਜਿਹੜੀ ਆ, ਉੱਥੇ ਹੀ ਕੂੜਾ ਜਿਹੜਾ ਸਾਫ਼ ਹੋ ਜਾਇਆ ਕਰੂਗਾ, ਜਿਹੜਾ ਲਿਫਾਫੇ ਲਫੂਫੇ ਪਲਾਸਟਿਕ ਦਾ ਸਮਾਨ ਸਾਰਾ ਵੱਖਰਾ ਹੋ ਜਾਊਗਾ। ਅਸੀਂ ਮੁੜ ਕੇ ਜਿਹੜਾ ਇੱਥੇ ਉਹ ਵੀ ਆਉਂਦਾ, ਉਹਨੂੰ ਵੀ ਸਹਿਜੇ ਸਹਿਜੇ ਅਸੀਂ ਹੋਰ ਜਗ੍ਹਾ ਪੇਸ਼ ਕਰ ਰਹੇ ਉਹਦੀ ਯੂਨਿਟ ਲਾਉਣ ਲਈ। ਸੋ ਇਹ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਸਫਾਈ ਅਭਿਆਨ ਸ਼ੁਰੂ ਕੀਤਾ ਹੈ, ਪੰਜਾਬ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਅਸੀਂ ਤੈਅ ਕੀਤਾ ਕਿ ਅਜਨਾਲੇ ਸ਼ਹਿਰ ਨੂੰ, ਇਹਦੇ ਆਸ-ਪਾਸ ਜਿੰਨੇ ਪਿੰਡ ਹੈ, ਇਹਨਾਂ ਨੂੰ ਸਾਫ਼ ਸੁਥਰਾ ਰੱਖਣਾ ਹੈ। ਉਹਦੇ ਵਾਸਤੇ ਅੱਜ ਅਸੀਂ ਇਹ 1 ਕਰੋੜ 26 ਲੱਖ ਦਾ ਜਿਹੜਾ ਇਹ ਯੂਨਿਟ ਹੈ, ਇਹ ਜਿਹੜਾ ਪ੍ਰੋਜੈਕਟ ਹੈ, ਉਹ ਅਸੀਂ ਲਾਇਆ, ਉਹਦੀ ਅਸੀਂ ਸ਼ੁਰੂਆਤ ਕੀਤੀ ਹੈ। ਮੈਨੂੰ ਲੱਗਦਾ ਕਿ 10-15 ਦਿਨ ਦੇ ਵਿੱਚ ਇਹ ਸਾਰਾ ਕਲੀਨ ਹੋ ਜਾਊਗਾ। ਫਿਰ ਮੈਂ ਤੁਹਾਨੂੰ ਕਿਸੇ ਦਿਨ ਉੱਥੇ ਵੀ ਦਿਖਾਊਂਗਾ ਜਿੱਥੇ ਨਗਰ ਪੰਚਾਇਤ ਦੇ ਵਿੱਚ ਅਸੀਂ ਸਾਰਾ ਸੈਪਰੇਟ ਕਰਦੇ ਕੂੜਾ। ਸੋ ਇਸ ਇਲਾਕੇ ਦੇ ਪਿੰਡਾਂ ਦੀ ਮੰਗ ਜਿਹੜੀ ਆ, ਉਹ ਪੂਰੀ ਹੋ ਗਈ, ਜਿਹੜੀ 20 ਸਾਲ ਤੋਂ ਹੋਈ, 20 ਸਾਲ ਤੋਂ ਪੁਰਾਣੀ। ਔਰ ਹੋਰ ਇੱਕ ਬੜੀ ਮਜ਼ੇ ਵਾਲੀ ਗੱਲ ਹੈ, ਹੁਣੇ ਹੀ ਦੱਸ ਰਹੇ ਸੀਗੇ ਪ੍ਰਧਾਨ ਜੀ ਕਿ ਜਦੋਂ ਇੱਥੇ ਬਣਾਇਆ ਡੰਪ, ਜਿਹੜੇ ਮਹਾਂਪੁਰਸ਼ ਉਦੋਂ ਤੋਂ ਰਾਜ ਕਰਦੇ ਸੀਗੇ, ਉਹ ਇੱਥੋਂ ਰੇਤ ਵੀ ਪੁੱਟ ਕੇ ਲੈ ਗਏ। ਇੰਨਾ ਡੂੰਘਾ ਨਾ ਇੱਥੇ, ਮਤਲਬ ਰੇਤ ਵੀ ਨਾਲ ਪੁੱਟ ਕੇ ਲੈ ਗਏ ਤੇ ਇਹਨੂੰ ਡੂੰਘਾ ਕਰ ਗਏ। ਇਹ ਬਹੁਤ ਡੂੰਘਾ ਹੈ। ਜਦੋਂ ਖਾਲੀ ਕਰਾਂਗੇ ਫਿਰ ਤੁਹਾਨੂੰ ਪਤਾ ਲੱਗੂ। ਇਹਨੂੰ ਖਾਲੀ ਕਰਕੇ ਵਧੀਆ ਬਣਾਵਾਂਗੇ। ਸ਼ਹਿਰ ਵਾਸੀ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਰੋਜ਼ ਐਂ ਦੀ ਲੰਘਦੇ ਆ, ਕਿਸੇ ਨੂੰ ਕੋਈ ਤੰਗੀ ਨਾ ਆਵੇ, ਕੋਈ ਇੱਥੇ ਕੁੱਤਾ ਬਿੱਲਾ ਨਾ ਆਵੇ, ਕੁਛ ਨਾ ਹੋਵੇ। ਇਸ ਕਰਕੇ ਯੂਨਿਟ ਜਿਹੜਾ ਅੱਜ ਚਾਲੂ ਕੀਤਾ ਔਰ ਅੱਜ ਉਦਘਾਟਨ ਕੀਤਾ।
ਛੋਟੇ ਹਾਥੀ ਵੀ ਕੋਈ ਰਵਾਨਾ ਸ਼ੁਰੂ ਕੀਤੇ ਅੱਜ ਜਿਹੜੇ?
ਹਾਂ, ਛੋਟੇ ਹਾਥੀ ਜਿਹੜੇ ਆ ਉਹ ਅਸੀਂ ਮਤਲਬ ਜਿਹੜੇ ਉਹ ਅਸੀਂ ਸਾਨੂੰ ਪਹਿਲਾਂ ਵੀ ਮਿਲੇ ਸੀਗੇ, ਹੁਣ ਮੈਂ ਫੇਰ ਹੋਰ ਛੋਟੇ ਹਾਥੀ ਵੀ ਲਿਆਂਦੇ ਆ। ਪਿਛਲੇ ਵੀਕ ਇੱਕ ਇਹ ਟਰੈਕਟਰ ਟਰਾਲੀ ਵੀ ਲਿਆਂਦੀ ਆ। ਬਹੁਤ ਬਹੁਤ ਸਮਾਨ ਜਿਹੜਾ ਅਜਨਾਲੇ ਵਾਸਤੇ ਅਸੀਂ ਹਰ ਹਫਤੇ ਕੋਈ ਨਾ ਕੋਈ ਚੀਜ਼ ਲਈ ਆਉਂਦੇ, ਹਰ ਹਫਤੇ ਕੋਈ ਨਾ ਕੋਈ। ਸਾਡੇ ਮਾਨਯੋਗ ਮੰਤਰੀ ਸਾਹਿਬ ਲੋਕਲ ਬਾਡੀਜ਼ ਨੂੰ ਕਹਿ ਕੇ, ਸੀਐਮ ਸਾਹਿਬ ਨੂੰ ਕਹਿ ਕੇ ਨਾਲੇ ਦੀ ਤੇ ਰਮਦਾਸ ਦੀ ਸਾਂਭ ਸੰਭਾਲ ਲਈ ਕਈ ਜਿਹੜੇ ਅਸੀਂ ਛੋਟੇ ਛੋਟੇ ਜਿਹੜੇ ਸਾਨੂੰ ਚਾਹੀਦੇ ਆ, ਸਾਡੇ ਲਈ ਜੋ ਕੁਝ ਛੋਟੇ ਹਾਥੀ ਚਾਹੀਦਾ, ਕੋਈ ਟਰਾਲੀ ਚਾਹੀਦੀ, ਕੋਈ ਟਰੈਕਟਰ, ਜਿਹੜੇ ਜਿਹੜੇ ਸੰਦ ਚਾਹੀਦੇ ਆ, ਉਹ ਸੰਦ ਅਸੀਂ ਲੈ ਕੇ ਆਏ ਤੇ ਅੱਜ ਛੋਟੇ ਹਾਥੀਆਂ ਨੂੰ ਵੀ ਜਿਹੜਾ ਉਹ ਅਸੀਂ ਰਵਾਨਗੀ ਜਿਹੜੀ ਆ ਕੀਤੀ।